ਜਪੁ ਜੀ ਸਹਿਬ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਵੋ ਨਿਰਵੈ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨਾ ਹੋਵੀ ਜੇ ਸੋਚੀ ਲਖਵਾਰ ਤੋ ਪੈ ਚੁਪ ਨਾ ਹੋਵੀ ਜੇ ਲਾਇ ਰਹਾ ਲਿਖਤਾਰ ਉਹ ਖਿਆ ਭੁਖ ਨ ਉਤਰੀ ਜੇ ਬੰਨਾ ਪੂਰੀਆਂ ਪਾਰ ਸਹ ਸਿਆਲਿਆ ਲਖ ਹੋਏ ਤਾਂ ਇੱਕ ਨਾ ਚੱਲਣ ਨਾਲ ਕਿਪ ਸੱਚਿਆਰਾ ਹੋਈਐ ਕਿਪ ਕੋੜਾ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾ ਹੁਕਮੀ ਹੋਣ ਅਕਾਰ ਹੁਕਉ ਨਾ ਕਹਿਆ ਜਾਈ ਹੁਕਮੀ ਹੋਵਨ ਜੀ ਉਹ ਕੋ ਮਿਲੇ ਬੜਾਈ ਹੁਕਮੀ ਉਤਮਨੀ ਉਹ ਕਮਲ ਲਿਖ ਦੁੱਖ ਸੁਖ ਪਾਈਐ ਇਕ ਨਾ ਹੁਕਮੀ ਵਕਸੀ ਇਕ ਹੁਕਮੀ ਸਦਾ ਕੋ ਆਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਚਾਰ ਕਾਵੇ ਕੋ ਵਿਦਿਆ ਬਿਕਮ ਵਿਚਾਰ ਕਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੈ ਦਿਸੈ ਦੂਰ ਕਾਵੇ ਕੋ ਵੇਖੈ ਹਾਜ਼ਰ ਹਦੂਰ ਕਥਨਾ ਕਥੀ ਨ ਆਵੇ ਤੋੜ ਕਥ ਕਦ ਕਥੀ ਕੋਟੀ ਕੋਟ ਕੋਟ ਵੇਂਦਾ ਦੇ ਲੈਂਦੇ ਥਕ ਪਾਏ ਜੁਗਾ ਜੁਗਾਂਤਰ ਖਾਈ ਖਾਏ ਹੁਕਮ ਹੀ ਹੁਕਮ ਚਲਾਏ ਰਾਹ ਨਾਨਕ ਬਿਗਸੈ ਬੇਪਰਵਾਹ ਆጫ ਸਹਿ ਸਾਚ ਨਾਏ ਭਾਖਿਆ ਪਾਉ ਉਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਤਦਾਰ ਫਿਰ ਕੈ ਅਗਰ ਰਖਿਆ ਜਿਤ ਦੇ ਸੈ ਦਰਵਾਜ਼ ਮੂੰਕੇ ਬੋਲਨ ਬੋਲੀਏ ਇੱਤ ਸੁੰਨ ਤਰੇ ਪਿਆਰ ਅਮਰਤ ਵੇਲਾ ਸਚਨਾਓ ਬਡਿਆਈਆ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਨਾਨਕ ਐਵੇਂ ਜਾਣੀਐ ਸਭ ਆਪੇ ਸਚਿਆ ਪਾਪ ਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਜਨ ਸੋਏ ਜਿਨ ਸੇਵਿਆ ਤਿੰਨ ਪਾਇਆ ਮਾ ਨਾਨਕ ਕਾਵੀਐ ਗੁਣੀ ਨਿਦਾਨ ਕਾਵੀਐ ਸੁਣੀਐ ਮਨ ਰਖੀਐ ਪਾਉ ਦੁਖ ਪਰੇ ਸੁਖ ਕਰ ਲੈ ਜਾਏ ਗੁਰਮੁਖ ਨਾਨਕ ਗੁਰਮੁਖ ਵੇ ਗੁਰਮੁਖ ਰਹਾ ਸਮਾਈ ਗੁਰ ਇਸਰ ਗੁਰੂ ਗੋਬਿੰਦ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਆ ਜਾਣਾ ਆਖਾ ਨਹੀਂ ਕਹਿ ਨਾ ਕਥ ਨ ਜਾਈ ਗੁਰਾ ਇੱਕ ਦੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਬਿਸਰੇ ਨਾ ਆਈ ਤੀਰਤ ਨਾ ਵੈ ਜੇ ਤਿਸ ਪਾਵੇ ਬਿਨ ਭਾਣੇ ਕੇ ਨਾਈ ਕਰੀ ਜੇ ਤੀ ਸਿਰਠ ਉਪਾਈ ਵੇਖਾ ਬਿਨ ਕਰਮਾ ਕੇ ਮਿਲੇ ਲਈ ਮੱਤ ਵਿੱਚ ਰਤਨ ਜਵਾਰ ਮਾਨਕ ਇਹ ਇੱਕ ਗੁਰ ਕੀ ਸਿੱਖ ਸੁਣੀ ਬੁਰਾ ਇੱਕ ਤੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਤੋ ਮੈਂ ਬਿਸਰੇ ਨਾ ਜਾਈ ਜੇ ਜੁਗ ਚਾਰੇ ਆਰ ਜਾਂ ਹੋਰ ਦਸੂਨੀ ਹੋਏ ਨਵਾ ਖੰਡਾ ਵਿੱਚ ਜਾਨੀਏ ਨਾਲ ਚੱਲੇ ਸਭ ਕੋਏ ਚੰਗਾ ਨਾ ਉਰਖਾਏ ਕੈ ਜਸ ਕੀਰਤ ਜਗ ਲੇ ਜੇ ਇਸ ਨਦਰ ਨਾ ਆਵੀ ਤਾਂ ਬਾਤ ਨਾ ਪੁੱਛਾ ਕੇ ਇਟਾ ਅੰਦਰ ਗੀਤ ਕਰ ਤੋਸੀ ਦੋਸ਼ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣ ਬਤਿਆ ਗੁਣ ਦੇ ਤੇਹਾ ਕੋਏ ਨਾ ਸੂਜੀ ਜੇ ਤਿਸ ਗੁਣ ਕੋਏ ਕਰੇ ਸੁਣੀ ਐ ਸਿਤ ਪੀਰ ਸੁਰਨਾਥ ਸੁਣੀ ਐ ਧਰਤ ਤਵਲ ਅਕਾਸ ਸੁਣੀ ਐ ਦੀਪ ਲੋਪ ਤਾਲ ਸੁਣੀ ਐ ਪੋ ਨਾ ਸਕ ਕਾਲ ਨਾਨਕ ਭਗਤ ਸਦਾ ਵਿਗਾਸ ਸੁਣੀ ਐ ਦੁਖ ਪਾਪ ਕਾ ਨਾਸ ਸੁਣੀ ਐ ਇਸਰ ਬਰਮਾ ਇੰਦ ਸੁਨਿਐ ਮੁਖ ਸਲਾਹਨ ਮੰਨਦ ਸੁਨਿਐ ਜੋਗ ਜੁਗਤ ਤਨ ਪੇਰ ਸੁਨਿਐ ਸਾਸਤ ਸਿਮਲ ਤਵੇਰ ਨਾਨਕ ਭਗਤਾ ਸਦਾ ਬਿਗਾਸ ਸੁਨਿਐ ਦੁਖ ਪਾਪ ਕਾ ਨਾਸ ਸੁਨਿਐ ਸਤ ਸੰਤੋਖ ਗਿਆਨ ਸੁਨਿਐ ਅਰਸਤ ਕਾ ਇਸ਼ਨਾਨ ਸੁਨਿਐ ਪਰ ਪਰ ਪਾਵੇ ਮਾਨ ਸੁਨਿਐ ਲਾ ਕੈ ਸਹਿਜ ਗਿਆਨ ਨਾਨਕ ਭਗਤਾ ਸਦਾ ਬਿਗਾਸ ਸੁਣੀਏ ਦੁਖ ਪਾਪ ਕਾ ਨਾਸ ਸੁਣੀਏ ਸਰਾਗੁਨ ਕੇ ਕਾ ਸੁਣੀਏ ਸੇਖ ਪੀਰ ਪਾਸਾ ਸੁਣੀਏ ਅੰਦੇ ਪਾਵੈ ਰਾਹ ਸੁਣੀਏ ਹਾਤ ਹੋਗੈ ਅਸਗਾਹ ਨਾਨਕ ਭਗਤਾ ਸਦਾ ਬਿਗਾਸ ਸੁਣੀਏ ਦੁਖ ਪਾਪ ਕਾ ਨਾਸ ਮੰਨੇ ਕੀ ਕਤ ਕਹੀ ਨ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਦ ਕਲੋਂ ਨ ਲਿਖਣ ਹਾਰ ਮੰਨੇ ਕਾ ਵਾਹ ਕਰਨ ਵਿਚਾਰ ਐਸਾ ਨਾਮ ਨਰੀਂਜਨ ਹੋਏ ਏਕੋ ਮਨ ਜਾਣੈ ਮਨ ਕੋਏ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਪਵਨ ਕੀ ਸੁਤ ਮੰਨੈ ਮੋਹ ਚੋਟਾ ਨਾ ਖਾਏ ਮਨੈ ਚਮਕੈ ਸਾਥ ਨਾ ਜਾਏ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਮਾਰਗ ਠਾਕ ਨਾ ਪਾਏ ਮਨੈ ਪਤ ਸਿਓ ਪ੍ਰਗਟ ਜਾਏ ਮਨੈ ਮਗ ਨ ਚੱਲੇ ਪੰਥ ਮਨੈ ਧਰਮ ਸਿਤੀ ਸੰਵੰਤ ਐਸਾ ਨਾਮ ਨਰੀਂਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮੰਨ ਪਾਵੇ ਮੋਖ ਦਵਾਸ ਮੰਨ ਪਰਵਾਰਾ ਸਦਾ ਮੰਨ ਧਰੈ ਤਾਰੇ ਗੁਰ ਸਿਖ ਮੰਨ ਨਾਨਕ ਪਾਵੇ ਨਾਤੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਿਲ ਕੈ ਮਾਨ ਪੰਚੇ ਮੋਹ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਏ ਕੋ ਕਹਿ ਕਰੈ ਵਿਚਾਰ ਕਰਤੇ ਕਹਿ ਕਰਨੈ ਨਹੀਂ ਸੁਮਾਰ ਧੋਲ ਤਰਉਣ ਤੇ ਆ ਕਾਪਤ ਸੰਤੋਖ ਥਾਪ ਰਖਿਆ ਜਿੰਸੋ ਜੇ ਕੋ ਬੁਝਾ ਹੋਵੇ ਸਚਿਆ ਤਵਲੇ ਉਪਰ ਕੇਤਾ ਬਾਰ ਧਰਤੀ ਹੋਰ ਪਰੈ ਹੋਰ ਇਸ ਦੇ ਭਾਤ ਲੈ ਕਵਨ ਜੋਰ ਜੀ ਚੰਦ ਰੰਗਾ ਕੇ ਨਾਲ ਸਵਨਾ ਲਿਖਿਆ ਬੁੜੀ ਕਲਾਮ ਏ ਲੇਖਾ ਲੇਖ ਜਾਣੈ ਕੋਇ ਲੇਖਾ ਲਿਖਿਆ ਕੀਤਾ ਹੋਇ ਕੀਤਾ ਧਾਨ ਸਲਾਹਨ ਰੂਪ ਕੀਤੀ ਦਾਤ ਜਾਣੈ ਕੌਣ ਕੂਤ ਕੀਤਾ ਸਾਵ ਏਕੋ ਕਵਾਓ ਇਸ ਦੇ ਹੋਇ ਲਖ ਦਰਿਆਓ ਉਤਰਿਤ ਕਵਨ ਕਹਾ ਵਿਚਾਰ ਬਾਰਿਆਂ ਨਾ ਆਵਾ ਇੱਕ ਵਾਰ ਜੋ ਤੁਧ ਪਾਵੈ ਸਾਈ ਬਲਿਕਾ ਤੂੰ ਸਦਾ ਸਲਾਮਤ ਨਰੇਂਕਾਰ ਅਸੰਖ ਜਪ ਅਸੰਖ ਪਾਓ ਅਸੰਖ ਪੂਜਾ ਅਸੰਖ ਤਪਤਾਓ ਅਸੰਖ ਗ੍ਰੰਥ ਮੁਖ ਬੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਤਾਰ ਅਸੰਖ ਸੂਰ ਵਾਹ ਪਖ ਸਾਰ ਅਸੰਖ ਮੋਲ ਲਿਬ ਲਾਏ ਤਾਰ ਕੁਦਰਤ ਕਵਨ ਕਹਾ ਵਿਚਾਰ ਸਾਰਿਆ ਨ ਜਾਵਾ ਏਕ ਵਾਰ ਜੋ ਤੁਤ ਪਾਵੇ ਸਾਈ ਬਲਿਕਾ ਤੂ ਸਦਾ ਸਲਾਮਤ ਨਰੇਂਕਾਰ ਅਸੰਖ ਮੂਰਖ ਅੰਤ ਗੋਰ ਅਸੰਖ ਚੋਰ ਹਰਾਮ ਕੋਰ ਅਸੰਖ ਅਮਰ ਕਰ ਜਾਏ ਜੋ ਅਸੰਖ ਕਲ ਵਟ ਹਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੋ ਰਿਆਰ ਕੋਰੇ ਫਰਾਏ ਅਸੰਖ ਮਲੇਸ ਮਲ ਭਕ ਖਾਏ ਅਸੰਖ ਨਿੰਦਕ ਸਿਰ ਕਰ ਬਾਲ ਨਾਨਕ ਨੀਚ ਕਹੇ ਵਿਚਾਰ ਵਾਰਿਆ ਨਾ ਜਾਵਾ ਏਕ ਬਾ ਜਿਉ ਤਉਤ ਪਾਵੈ ਸਾਈ ਵਲਿਕਾਰ ਤੂ ਸਦਾ ਸਲਾਮਤ ਨਰੇਂਕਾਰ ਅਸੰਖ ਨਾਮ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ ਅਸਾਂ ਗੰਗ ਕਰੇ ਸਿਰ ਪਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਗੀਤ ਗੁਣ ਗਾਹ ਅਖਰੀ ਲੇਖਨ ਬੋਲਣ ਬਾਲ ਅਖਰਾ ਸਿਰ ਸੰਯੋਗ ਵਖਾਨ ਜਿਨ ਦੇ ਲਿਖੇ ਤਿਸ ਸਿਰ ਨਾਏ ਜਿਬ ਪਰਮਾਏ ਤਿਬ ਤਿਬ ਪਾਏ ਜੇਤਾ ਕੀਤਾ ਤੇਤਾ ਨਾਓ ਪਿੰਨ ਨਾਵੇ ਨਾਹੀ ਕੋਥਾ ਤੇਰ ਤਕਵਨ ਕਹਾ ਵਿਚਾਰ ਬਾਰਿਆਂ ਨਾ ਜਾਵਾ ਏਕ ਵਾਰ ਜੋ ਤੁਤ ਪਾਵੈ ਸਾਈ ਬਲਿਕਾ ਤੂ ਸਦਾ ਸਲਾਮਨ ਦੇ ਕਾਰ ਭਰੀਏ ਹੱਥ ਤੇਰ ਤਨ ਤੇ ਪਾਣੀ ਧੋਤੇ ਉਤਰਸ ਕੇ ਮੂਤ ਪਲੀਤੀ ਕਪੜ ਹੋਏ ਬੇਸਾਬੋਲੀ ਐ ਉਹ ਧੋਏ ਹਰੀਏ ਮਤ ਪਾਪਾ ਕੈ ਸੰਗ ਓ ਤੋ ਕੈ ਨਾ ਵੈ ਕੈ ਰੰਗ ਉਨੀ ਪਾਪੀ ਆਖਣ ਨਾਹਿ ਕਰ ਕਰ ਕਰਨਾ ਲਿਖ ਲੈ ਜਾਏ ਆਪੇ ਵੀ ਆਪੇ ਹੀ ਕਾਏ ਨਾਨਕ ਹੁਕਮੀ ਆਵੇ ਜਾਏ ਤੀਰਤ ਤਪ ਤਿਆਤ ਦਤਦਾਨ ਏਕੋ ਪਾਵੇ ਤਿਲਕਾ ਮਾਨ ਦੁਨਿਐ ਮਨਿਐ ਮਨ ਕੀਤਾ ਪਾਓ ਅੰਤਰਗਤ ਤੀਰਤ ਮਲ ਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਤਿੰਨ ਗੁਣ ਕੀਤੇ ਭਗਤ ਨਾ ਹੋਏ ਤੁਵਾਸਤ ਆਤ ਬਾਣੀ ਬਰਮਾਓ ਸਤ ਸੁਨਾਨ ਸਦਾ ਮਨ ਚਾਓ ਕਬਰ ਸੁਦੇਲਾ ਭਗਤ ਕਵਨ ਕਵਨ ਤਿਤ ਕਵਨ ਬਾਤ ਕਵਨ ਸੀ ਰੁੱਤੀ ਮਹ ਕਵਨ ਜਿਤੋ ਆਕਾਰ ਦੇਲਾ ਪਾਇਆ ਪਰ ਤੇ ਇਹ ਹੋਵੈਲੇ ਨਾਯੋ ਕਾ ਦਿਆ ਜੇ ਲਿਖਣ ਲੇਖ ਕੁਰਾਨ ਇਤਵਾਰ ਨਾ ਜੋਗੀ ਜਾਣ ਰਤ ਮਹ ਨਾ ਕੋਈ ਜਾ ਕਰਤਾ ਸਿੱਧੀ ਕਾਹੋ ਸਚ ਅਪੈ ਜਾਣੈ ਸੋਈ ਕਿਭ ਕਰ ਆਖਾ ਕਿਭ ਸਲਾਈ ਕਾਹੋ ਵਰਨੀ ਕਿ ਪਛਾਨਾ ਨਾਨਕ ਆਖੰਦ ਸਭ ਕੋ ਆਖੈ ਇਕ ਦੂ ਇਕ ਸਿਆਲਾ ਬਦਦਾ ਸਹਿ ਬੱਡੀ ਨਾਈ ਇਟਾ ਜਾ ਕਾ ਹੋਵੇ ਨਾਨਕ ਜੀ ਕੋ ਆਪ ਜਨ ਅਗੇ ਗਿਆਨਾ ਸੋਹੈ ਬਦਾਲਾ ਅਪਤਾਲ ਅਖ ਅਗਾਸਾ ਅਗਾਸ ਔੜ ਕੌੜ ਕੌ ਪਲ ਤੱਕੇ ਭੇਦ ਕਹਿਣ ਇਕ ਬਾਤ ਸਹਿਜ 18 ਕਹਿਣ ਕਿਤੇ ਬਾ ਅਸਲ ਇੱਕ ਦਾਤ ਲੇਖਾ ਹੋਏ ਦਾ ਲਿਖਿਆ ਲੇਖਾ ਹੋਏ ਵਿਰਸ ਨਾਨਕ ਬਟਾ ਆਖਿਆ ਆਪੇ ਜਨ ਆਵ ਚਲਾਈ ਸਲਾ ਇਹਤੀ ਸੂਰਤ ਨਾ ਪਾਈਆ ਨਦੀਆ ਤੇ ਵਹ ਪਾਵੇ ਸੰਬੰਧ ਨਾ ਜਾਣੀਐ ਸੰਬੰਧ ਸਾਹ ਸੁਲਤਾਨ ਗੇਰਾ ਛੇਤੀ ਮਾਲ ਤਨ ਈਰੀ ਤੁਲਨਾ ਹੋਵਨੀ ਜੇ ਤੇ ਸਮਨੇ ਨਾ ਵਿਸਰੇ ਅੰਤ ਨਾ ਸਿਫਤੀ ਕਰਮ ਨਾ ਅੰਤ ਅੰਤ ਨਾ ਕਰਨਾ ਦੇ ਨਾ ਅੰਤ ਅੰਤ ਨਾ ਵੇਖਣ ਸੁਣਨ ਨਾ ਅੰਤ ਅੰਤ ਨਾ ਚਾਪਾ ਕੀਆ ਮਨ ਮੰਤ ਅੰਤ ਨਾ ਜਾਪਾ ਕੀਤਾ ਆਕਾਰ ਅੰਤ ਨਾ ਜਾਪੈ ਬਾਰਾ ਵਾਰ ਅੰਤ ਕਰਨ ਕੇਤੇ ਬਿਲਾ ਅੰਤ ਕੇ ਅੰਤ ਨਾ ਪਾਏ ਜਾਏ ਇਹ ਅੰਤ ਨਾ ਜਾਨਾ ਕੋਏ ਬੋਤਾ ਕਹੀਏ ਬੋਤਾ ਹੋਏ ਵੱਡਾ ਸੈਨ ਉੱਚਾ ਥਾਉ ਉੱਚੇ ਉੱਪਰ ਓਂਚਾ ਨਾਮੋ ਕੇਵਲ ਓਂਚਾ ਹੋਵੇ ਕੋਏ ਇਸ ਉੱਚੇ ਕਉ ਜਾਣੈ ਸੋਏ ਕੇਵਲ ਆਪ ਜਾਣੈ ਆਪ ਆਪ ਨਾਨਕ ਨਦਰੀ ਕਰਮੀ ਦਾਸ ਪਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲਨਾਥ ਮਾਏ

ਦੇ ਕੋ ਆਏ ਆਖਣ ਪਾਏ ਉਹ ਜਾਣੈ ਜੇਤੀਆ ਮੋਹ ਖਾਏ ਆਪੇ ਜਾਣੈ ਆਪੇ ਦੇ ਅੱਖ ਸੇਵੀ ਕੇ ਕੇ ਜਿਸਨੋ ਬਖਸ਼ੈ ਸਿਵਤ ਸਲਾਹ ਨਾਨਕ ਬਾਦ ਸਾਹੀ ਬਾਦ ਸਾਹ ਅਮੂਲ ਗੁਣ ਅਮੂਲ ਵਪਾਰ ਅਮੂਲ ਵਪਾਰੀਆ ਅਮੂਲ ਪੰਡਾਰ ਅਮੂਲ ਆਵੇ ਅਮੂਲ ਲੈ ਜਾਏ ਅਮੂਲ ਪਾਏ ਅਮੂਲਾ ਸਮਾਏ ਅਮੂਲ ਧਰਮ ਅਮੂਲ ਦੀਵਾਨ ਤੁਲ ਅਮੂਲ ਪਰਮਾਨ ਅਮੂਲ ਬਖਸ਼ੀਸ਼ ਅਮੂਲ ਨਿਸ਼ਾਨ ਅਮੂਲ ਕਰਮ ਅਮੂਲ ਪਰਮਾਨ ਤੁਲ ਅਮੂਲ ਆਖਿਆ ਨਾ ਜਾਏ ਆਖ ਆਖ ਰਹੇ ਨਿਬਲਾਏ ਆਖੇ ਭੇਦ ਪਾਠ ਪੁਰਾਨ ਆਖੇ ਪਰੇ ਕਰੇ ਬਕਿਆਨ ਆਖੇ ਵਰਮੇ ਆਖੇ ਇੰਦ ਆਖੇ ਗੋਪੀ ਤੇ ਗੋਬਿੰਦ ਆਖੇ ਇਸਰ ਆਖੇ ਸਿਦ ਆਖੇ ਕیتے ਕੀਤੇ ਬੁੱਧ ਆਕੇ ਦਨਵ ਆਕੇ ਦੇ ਆਕੇ ਸੁਨਰ ਮਨ ਜਨ ਸੇ ਇਤੇ ਆਕੇ ਆਖਣ ਪਾਏ ਇਤੇ ਕਰ ਕਰ ਉਟਟ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕੀ ਕੀ ਜੇਵੜ ਉਪਾਵੇ ਜੇਵੜ ਹੋਏ ਨਾਨਕ ਜਾਣੈ ਸਾਚਾ ਸੋਏ ਢੀ ਕੋ ਆਖੇ ਬੋਲ ਵਗਾਰ ਤਾ ਲਿਖਿਆ ਸੇ ਰ ਵਗਾਰ ਸੋਦਰ ਕੇ ਆ ਸੋ ਕਰ ਕੇ ਆ ਜਿਤ ਵੇ ਸਰਵ ਸਮਾਲੇ ਬਾਜੇ ਨਾਦ ਅਨੇਕ ਅ ਸੰਖਾ ਕੇ ਤੇ ਬਾਵਨ ਹਾਰੇ ਕੇ ਤੇ ਰਾਗ ਭਰੀ ਸੋ ਕਹਿਨ ਕੇਤੇ ਕਾਵਨ ਹਾਰੇ ਕਾਵਨ ਤੁਧਨੋ ਪਵਨ ਪਾਰੀ ਬਸੰਤ ਕਾਵੇ ਰਾਜਾ ਤਰੰਦ ਦੁਆਰੇ ਕਾਵੇ ਚਿਤ ਗੁਪਤ ਨਿਕ ਜਨ ਲਿਕ ਲਿਕ ਤਰਾ ਵਿਚਾਰੇ ਕਾਵੇ ਈਸ਼ਰ ਬਰਮਾ ਦੇਵੀ ਸੋਨ ਸਦਾ ਸੁਵਾਰੇ ਕਾਵੇ ਇੰਦ ਇੰਦਰਾਚਨ ਬੈਠੇ ਦੇਵਤਿਆਂ ਦਰ ਨਾਲੇ ਕਾਵੇ ਚਿਤ ਸਮਾਧੀ ਅੰਦਰ ਕਾਵੇ ਸਾਰ ਵਿਚਾਰੇ ਗਾਵਨ ਜਤੀ ਸਤੀ ਸੰਤੋਗੀ ਕਾਵੇ ਬੀਰ ਕਰਾਰੇ ਗਾਵਨ ਪੰਡਿਤ ਪੜਨ ਰੱਖੀ ਸੁਰ ਜੁਗ ਜੁਗ ਬੇਦਾ ਨਾਲੇ ਕਾਵੇ ਮੋਨੀਆਂ ਮਨ ਮੋਹਨ ਸੁਰਗ ਅਮਸ ਪਿਆਲੇ ਗਾਵਨ ਰਤਰ ਉਪਾਏ ਤੇਰੇ ਅਠਸਤ ਤੀਰ ਚ ਨਾਲੇ ਕਾਵੇ ਯੋਧ ਮਹਾ ਬਲ ਸੂਰਾ ਕਾਵੇ ਖਾਰੀ ਚਾਰੇ ਗਾਵੈ ਖੰਡ ਮੰਡਲ ਬ੍ਰਹਮੰਡ ਦਾ ਕਰ ਕਰ ਰੱਖੇ ਤੇਰੇ ਤਾਰੇ ਸੋਈ ਤੁਦਨੋ ਗਾਵੈ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੋ ਮੈਂ ਚਿਤ ਨਾ ਆਵ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸੱਚ ਸੈ ਸਾਚਾ ਸਾਚੀ ਨਾਹੀ ਐਵੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿੰਸੀ ਮਾਇਆ ਜਿੰਨ ਉਪਾਈ ਕਰ ਕਰ ਤੇ ਕਹਿ ਕੀਤਾ ਆਪਣਾ ਜਿਪ ਚਿਸ ਦੀਵ ਲਿਆਈ ਜੋ ਤਿਸ ਪਾਵੇ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਸੈ ਸਾ ਪਾਸੈ ਨਾਨਕ ਰਹਿ ਦਸ ਤੋਗ ਸਰਉ ਪਤ ਝੋਲੀ ਧਿਆਨ ਕੀ ਕਰੇ ਮੂਤ ਇੰਤ ਕਾਲ ਕੁਆਰੀ ਕਾਇ ਜੁਗਤ ਨੰਦਾ ਪਰਤੀ ਆਈ ਪੰਤੀ ਸਗਲ ਜਮਾਤੀ ਮਨ ਜੀਤੈ ਯਗ ਜੀਤ ਅਦੇਸ ਤਿਸੈ ਅਦੇ ਆਦ ਅਨੀਲ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਭਗਤ ਗਿਆਨ ਤੇ ਆਪ ਢਾਰਨ ਘਟ ਘਟ ਬਾਜੇ ਨਾਦ ਆਪਨਾਤ ਨਾਤੀ ਸਭ ਜਾ ਕੀ ਰਿਤ ਚਿਤ ਅਵਰਾ ਸਾਧ ਸੰਜੋਗ ਪੰਜੋਗ ਤੋਂ ਇੱਕਾਰ ਚਲਾਵੇ ਲੈ ਕੇ ਆਵੇ ਪਾਲ ਅਦੇਸ਼ દિਸ਼ੈ ਅਦੇ ਆਦ ਅਨੀਰ ਅਨਾਦ ਅਨਹਦ ਹੈ ਯੁਗ-ਯੁਗ ਏਕ ਹੋਵੇ ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ دیਵਾਨ ਜੇ ਬਦਿਸ ਪਾਵੇ ਤਿਵੇਂ ਚਲਾਵੇ ਜਿਬ ਹੋਵੇ ਪਰਮਾਨ ਵੇ ਇੱਕਾ ਉਹਨਾਂ ਨਦਰ ਨਾ ਆਵੇ ਬੋਤਾ ਏ ਬਿਰਾਨ ਅਦੇਸ਼ ਤਿਸੈ ਅਦੇਸ਼ ਆਦ ਅਨੀਲ ਅਨਾਦ ਅਨਹਦ ਜੁਗ ਜੁਗ ਏਕੋ ਵੇਸ ਆਸਨ ਲੋਲੋ ਪੰਡਾ ਜੋ ਕਿਸ ਪਾਇਆ ਸੋ ਏਕ ਵਾਰ ਕਰ ਕਰ ਦੇਖੈ ਸਿਜਰਾ ਨਾਨਕ ਸਾਚੇ ਕੀ ਸਾਚੀ ਕਾਰ ਅਦੇਸ਼ ਤਿਸੈ ਅਦੇਸ਼ ਆਦ ਅਨੀਲ ਅਨਾਦ ਅਨਹਦ ਜੁਗ ਜੁਗ ਏਕੋ ਇਕ ਦੂਜੀ ਉਹ ਲੱਖ ਹੋਏ ਲੱਖ ਹੋਵੇ ਲੱਖ ਵੀਸ ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼ ਦਾ ਪਤ ਮਵੜੀਆਂ ਚੜੀਆਂ ਹੋਏ 21 ਸੁਣ ਗੱਲਾਂ ਆਕਾਸ਼ ਕੀ ਕੀਤਾ ਆਈ ਰੀ ਨਾਨਕ ਨਦਰੀ ਪਾਈਐ ਕੋਰੀ ਕੂੜੈ ਈ ਆਖ ਨਜ਼ੋਰ ਚੁਪਾ ਨਦ ਜ਼ੋਰ ਜੋ ਨ ਮੰਗੇ ਦੇ ਨ ਜ਼ੋਰ ਜੋ ਨ ਜੀਵਨ ਮਰਨ ਨਦ ਜ਼ੋਰ ਜੋ ਨਰਾਜ ਮਨ ਮਨ ਸੋਇ ਜੋ ਨਾ ਸੋਤੀ ਗਿਆਨ ਵਿਚਾਰ ਜੋ ਨਾ ਜੁਗਤੀ ਸੁਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁਤੀ ਤੀਤੀ ਵਾਰ ਭਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਤਾਪ ਰੱਖੀ ਧਰਾਂ ਸਾਲ ਜਿਸ ਇਸ ਵਿੱਚ ਅਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਵਾਰ ਇੱਥੇ ਸੋਨ ਪੰਜ ਪਰਵਾਨ ਨਦਰੀ ਕਰੋ ਪਾਵੇ ਨਿਸ਼ਾਨ ਕੱਚ ਪਕਾਈ ਉਥੇ ਖਾਏ ਨਾਨਕ ਗਾਇਆ ਜਪ ਜਾਏ ਧਰਮ ਕੰਡ ਕਾ ਇਹੋ ਧਰਮ ਧਿਆਨ ਕੰਡ ਕਾ ਆਖੇ ਕਰਮ ਕੀਤੇ ਬਾਵਨ ਪੁਨਾਣੀ ਬਸੰਤਰ ਕੀਤੇ ਕਾਲ ਮਹੇਸ ਕੀਤੇ ਵਰਮੇ ਕਰਤ ਕਰੀਏ ਰੂਪ ਰੰਗ ਕੇ ਵੇਸ ਇਤਿਆ ਕਰਮ ਭੂਮੀ ਮੇਰ ਕੇ ਤੇ ਕੇ ਤੇ ਤੂ updੇ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿੱਧ ਬੁੱਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਨਵ ਮਨ ਕੇਤੇ ਕੇਤੇ ਰਤਨ ਸੰਬੰਧ ਕੇਤਿਆ ਕਾਰੀ ਕੇਤਿਆ ਬਾਣੀ ਕੇਤੇ ਪਾਪ ਨਰਿੰਦ ਸੋਤੀ ਸੇਵ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਕੰਡ ਮੰਹਾ ਗਿਆਨ ਪਚੰਡ ਤਿਥੈ ਨਾਦ ਬਨੋਦ ਕੋਟ ਆਨੰਦ ਚਰਮ ਖੰਡ ਕੀ ਪਾਣੀ ਰੂਪ ਤਿਥੈ ਕਰਿਐ ਕਰਿਐ ਉਹ ਬਹੁਤ ਅਨੂਪ ਤਾਂ ਕਿ ਗੱਲਾਂ ਕਠਿਆ ਨ ਜਾਏ ਏਕੋ ਕਹਿ ਤਿਛੈ ਪਸਤਾਏ ਤਿਥੈ ਕਰਿਐ ਸੁਤ ਮਤ ਮਨ ਬੁੱਧ ਤਿਥੈ ਕਰਿਐ ਸੁਰ ਸਿਦਕੀ ਸੁਤ ਕੰਡ ਕੀ ਬਾਣੀ ਜੋ ਦਿੱਥੈ ਹੋ ਨਾ ਕੋਈ ਹੋ ਦਿੱਥੈ ਜੋਤ ਮਹਾ ਭਲਸੂਰ ਤਿੰਨ ਮਾ ਕ੍ਰਾਮ ਰਹਾ ਪ੍ਰਭੂਰ ਦਿੱਥੈ ਸੀਤਾ ਸੀਤਾ ਮਹਿਮਾ ਮਹ ਤਾਕੇ ਰੂਪ ਨਖਤਨੇ ਜਾਹ 라હો ਮਰੇ ਨਾ ਠਾਗੇ ਜਾਏ ਇਨ ਕੈ ਰਾਮ ਬਸੇ ਮਨ ਮਾਏ ਦਿੱਥੈ ਭਗਤ ਬਸੇ ਕੇ ਲੋ ਕਰੇ ਅਨੰਦ ਸਚਾ ਮਨ ਸੋ ਸਚ ਕੰਡ ਬਸੇ ਨਰੀਂਕਾ ਕਰ ਕਰ ਵੇਖੈ ਨਦਰ ਨਿਆਲ ਇਤੈ ਘੰਡਰ ਮੰਡਲ ਵਰ ਮੰਡ ਜੇ ਕੋ ਕਥੈ ਤਾ ਅੰਤ ਨਾਨਤ ਇਤੈ ਲੋ ਲੋ ਅਕਾਲ ਜਿਬ ਜਿਬ ਹੁਕਮ ਤਵੇ ਬਿਬਤਾ ਅਕਾਲ ਬੇ ਕੈ ਬਿਕ ਸੈ ਕਰਿ ਵਿਚਾਰ ਨਾਨਕ ਕਤਨਾ ਕਰਾ ਸਾਰ ਜਤ ਪਹਾਰਾ ਧੀਰੇ ਸੁਨਿਆ ਅਰਨ ਮਠ ਬੇਦ ਹਥਿਆਰ ਭਾਉ ਖੱਲਾ ਆਗਨ ਧਪਤਾਓ ਪਾਂਡਾ ਬਾਉ ਅੰਮ੍ਰਿਤ ਟਿਟ ਡਾਲ ਕਰੀਆ ਸਭ ਦਸ ਸੱਚੀ ਦਸ ਕਾਰ ਜਿਨ ਕਉ ਨਦਰ ਕਰਮ ਤਿੰਨ ਕਾਰ ਨਾਨਕ ਨਦਰ ਨਦਰ ਨਿਹਾਲ ਸਲੋਕ ਭਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਤੇਸ ਰਾਤ ਤੁਈ ਦਾਈ ਦਿਆ ਤੇ ਲੈ ਸਕਲੇ ਜਗਤ ਕੰਗਿਆਈਆ ਬੁਰਿਆਈਆ ਵਾਜੈ ਧਰਮ ਹਦੂਰ ਕਰਮੀ ਆਪੋ ਆਪਨੇ ਸਤ ਸਤ ਕਾ ਨਾਨਕ ਤੇ ਮਖ ਚਲੇ ਕੀਤੀ ਸੁੱਟੀ ਨਾ ਜਿਨੇ ਨਾਮ ਤੇ ਆਇਆ ਕੇ ਮਸਕਤ ਕਾ ਨਾਨਕ ਤੇ ਮਖ ਚਲੇ ਕੀਤੀ ਸੁੱਟੀ ਨਾ